ਤੇ ਬੱਸ ਸਟੈਂਡ ਦੇ ਵਿੱਚ ਹਾਦਸਾ ਇਹ ਹੋਇਆ ਕਿ ਬੱਸ ਆ ਰਹੀ ਸੀ ਆਪਣੀ ਸਿੱਧੂ ਕੰਪਨੀ ਦੀ ਬੱਸ ਸਟੈਂਡ ਤੇ, ਮਾਤਾ ਨੇ ਚੜ੍ਹਨਾ ਸੀ ਕਿਤੇ ਆਧਾਰ ਕਾਰਡ ਵਾਲੀ ਬੱਸ ਤੇ, ਤੇ ਉਹਨੇ ਜਦੋਂ ਆਧਾਰ ਕਾਰਡ ਵਾਲੀ ਬੱਸ ਦੇਖੀ ਤਾਂ ਭੱਜ ਕੇ ਉਧਰ ਨੂੰ ਦੌੜੀ ਤੇ ਉਹ ਅਚਾਨਕ ਹੀ ਇੱਧਰੋਂ ਸਾਡੀ ਬੱਸ ਆ ਰਹੀ, ਇਹਨਾਂ ਦੀ ਬੱਸ ਆ ਰਹੀ ਸੀ ਸਿੱਧੂ, ਤੇ ਉਹਦੇ ਥੱਲੇ ਆ ਗਈ ਹੈ ਜੀ ਮਾਤਾ।
ਬੱਸ ਸਟੈਂਡ ਜੀਰਾ ਵਿਖੇ ਉਸ ਸਮੇਂ ਇੱਕ ਦਰਦਨਾਕ ਹਾਦਸਾ ਵਾਪਰ ਗਿਆ, ਜਦੋਂ ਇੱਕ 73 ਸਾਲ ਦੀ ਬਜ਼ੁਰਗ ਮਹਿਲਾ ਇੱਕ ਪ੍ਰਾਈਵੇਟ ਬੱਸ ਦੀ ਚਪੇਟ 'ਚ ਆ ਗਈ ਅਤੇ ਗੰਭੀਰ ਰੂਪ 'ਚ ਜ਼ਖਮੀ ਹੋ ਗਈ। ਜਾਣਕਾਰੀ ਦਿੰਦਿਆਂ ਬੱਸ ਯੂਨੀਅਨ ਦੇ ਪ੍ਰਧਾਨ ਨੇ ਦੱਸਿਆ ਕਿ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਹੈ, ਜੋ ਕਿ ਬੱਸ ਸਟੈਂਡ ਜੀਰਾ ਵਿਖੇ ਐਂਟਰੀ ਹੋਈ ਤਾਂ ਅਚਾਨਕ ਇੱਕ ਬਜ਼ੁਰਗ ਮਹਿਲਾ ਬੱਸ ਦੇ ਨਾਲ ਟਕਰਾ ਗਈ ਅਤੇ ਬੱਸ ਦੇ ਟਾਇਰਾਂ ਹੇਠਾਂ ਆ ਗਈ। ਇਸ ਹਾਦਸੇ ਵਿੱਚ ਇਹ ਬਜ਼ੁਰਗ ਮਹਿਲਾ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਈ, ਜਿਸ ਨੂੰ ਸਿਵਲ ਹਸਪਤਾਲ ਜੀਰਾ ਵਿਖੇ ਪਹੁੰਚਾਇਆ ਗਿਆ। ਸਿਵਲ ਹਸਪਤਾਲ ਜੀਰਾ ਵਿਖੇ ਤਾਇਨਾਤ ਡਾਕਟਰ ਮਨਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਕੋਲ ਇੱਕ 73 ਸਾਲ ਦੀ ਬਜ਼ੁਰਗ ਮਹਿਲਾ, ਜੋ ਕਿ ਗੰਭੀਰ ਰੂਪ 'ਚ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਜੀਰਾ ਵਿਖੇ ਪਹੁੰਚੀ ਸੀ, ਜਿਸ ਨੂੰ ਉਹਨਾਂ ਵੱਲੋਂ ਮੁੱਢਲੀ ਸਹਾਇਤਾ ਦੇਣ ਉਪਰੰਤ ਫਰੀਦਕੋਟ ਮੈਡੀਕਲ ਕਾਲਜ ਵਿੱਚ ਰੈਫਰ ਕਰ ਦਿੱਤਾ। ਜ਼ਖਮੀ ਮਹਿਲਾ ਦੀ ਪਹਿਚਾਣ ਮਿਲੇ ਕੋਲੋਂ ਆਧਾਰ ਕਾਰਡ ਤੋਂ ਹੋਈ ਹੈ, ਜਿਸ ਵਿੱਚ ਉਸ ਦਾ ਨਾਮ ਅਮੀਰਾ ਬਾਈ ਪਤਨੀ ਬੰਤਾ ਸਿੰਘ ਅਤੇ ਉਹ ਫਾਜ਼ਿਲਕਾ ਦੇ ਪਿੰਡ ਦੀ ਰਹਿਣ ਵਾਲੀ ਹੈ।
ਕੰਮ ਕਰਦੇ ਹੋ ਔਰ ਜਿਹੜਾ ਹਾਦਸਾ ਹੋਇਆ, ਕੀ ਹੋਇਆ?
ਮੈਂ ਗੁਰਦੀਪ ਸਿੰਘ, ਪ੍ਰਧਾਨ ਬੱਸ ਯੂਨੀਅਨ ਜੀਰਾ। ਮੈਂ ਆਪਣੀਆਂ ਬੱਸਾਂ ਚੱਲਦੀਆਂ ਜੀ ਜੀਰੇ, ਤੇ ਬੱਸ ਸਟੈਂਡ ਦੇ ਵਿੱਚ ਹਾਦਸਾ ਇਹ ਹੋਇਆ ਕਿ ਬੱਸ ਆ ਰਹੀ ਸੀ ਆਪਣੀ ਸਿੱਧੂ ਕੰਪਨੀ ਦੀ ਬੱਸ ਸਟੈਂਡ ਤੇ, ਮਾਤਾ ਨੇ ਚੜ੍ਹਨਾ ਸੀ ਕਿਤੇ ਆਧਾਰ ਕਾਰਡ ਵਾਲੀ ਬੱਸ ਤੇ, ਤੇ ਉਹਨੇ ਜਦੋਂ ਆਧਾਰ ਕਾਰਡ ਵਾਲੀ ਬੱਸ ਦੇਖੀ ਤਾਂ ਭੱਜ ਕੇ ਉਧਰ ਨੂੰ ਦੌੜੀ ਤੇ ਉਹ ਅਚਾਨਕ ਹੀ ਇੱਧਰੋਂ ਸਾਡੀ ਬੱਸ ਆ ਰਹੀ, ਇਹਨਾਂ ਦੀ ਬੱਸ ਆ ਰਹੀ ਸੀ ਸਿੱਧੂ, ਤੇ ਉਹਦੇ ਥੱਲੇ ਆ ਗਈ ਹੈ ਜੀ ਮਾਤਾ। ਥੱਲੇ ਆਉਣ ਕਰਕੇ ਉਹਦੀਆਂ ਲੱਤਾਂ ਨੂੰ ਮਤਲਬ ਪੀਹ ਦੇ ਵਿੱਚ ਜਿਵੇਂ ਕਹਿ ਲਓ ਕਿ ਲੱਤਾਂ ਟੁੱਟ ਗਈਆਂ ਉਹਦੀਆਂ, ਤੇ ਘਬਰਾਹਟ ਦੇ ਵਿੱਚ ਆ ਗਈ ਮਾਤਾ। ਉਹਨੇ ਇੱਧਰ ਸਾਡੀ ਬੱਸ ਵੇਖੀ ਨਹੀਂ, ਚੜ੍ਹਨਾ ਸੀ ਉਹਨੇ ਆਧਾਰ ਕਾਰਡ ਵਾਲੀ ਬੱਸ ਤੇ, ਤੇ ਫਟਾਫਟ ਇੱਧਰ ਨੂੰ ਘੁੰਮੀ ਜਦੋਂ ਤੇ ਉਹ ਥੱਲੇ ਆ ਗਈ ਹੈ ਜੀ। ਬਾਕੀ ਐਂਬੂਲੈਂਸ ਬਹੁਤ ਲੇਟ ਆਈ ਹੈ।
Year old female patient ਲੈ ਕੇ ਆਈ ਸੀ 108 ਨੰਬਰ ਵਾਲੇ, ਜਿਹਦੇ ਬਾਰੇ ਪਤਾ ਚੱਲਿਆ ਕਿ ਬੱਸ ਸਟੈਂਡ ਦੇ ਕੋਲ ਐਕਸੀਡੈਂਟ ਹੋਇਆ, ਸ਼ਾਇਦ ਬੱਸ ਦੇ ਟਾਇਰ ਦੇ ਥੱਲੇ ਆਏ ਹੈਗੇ ਮਾਤਾ ਜੀ ਤੇ ਡੀਗਲਵਿੰਗ ਇੰਜਰੀ ਹੈ ਦੋਨਾਂ ਲੋਅਰ ਲਿੰਬਸ ਤੇ। ਪੇਸ਼ੈਂਟ ਨੂੰ ਅਸੀਂ ਇਨੀਸ਼ੀਅਲ ਟ੍ਰੀਟਮੈਂਟ ਦੇ ਦਿੱਤਾ ਹੈਗਾ, ਹੁਣ ਅਸੀਂ ਇਹਨੂੰ ਫਰੀਦਕੋਟ ਰੈਫਰ ਕਰ ਰਹੇ ਹਾਂ।
ਸਰ, ਕਿੰਨੀ ਕੁ ਉਮਰ ਦੇ ਪੇਸ਼ੈਂਟ?
73 ਇਅਰ, ਆਧਾਰ ਕਾਰਡ ਤੋਂ ਪਤਾ ਲੱਗਿਆ।
ਤੇ ਬੱਸ ਸਟੈਂਡ ਦੇ ਵਿੱਚ ਹਾਦਸਾ ਇਹ ਹੋਇਆ ਕਿ ਬੱਸ ਆ ਰਹੀ ਸੀ ਆਪਣੀ ਸਿੱਧੂ ਕੰਪਨੀ ਦੀ ਬੱਸ ਸਟੈਂਡ ਤੇ, ਮਾਤਾ ਨੇ ਚੜ੍ਹਨਾ ਸੀ ਕਿਤੇ ਆਧਾਰ ਕਾਰਡ ਵਾਲੀ ਬੱਸ ਤੇ, ਤੇ ਉਹਨੇ ਜਦੋਂ ਆਧਾਰ ਕਾਰਡ ਵਾਲੀ ਬੱਸ ਦੇਖੀ ਤਾਂ ਭੱਜ ਕੇ ਉਧਰ ਨੂੰ ਦੌੜੀ ਤੇ ਉਹ ਅਚਾਨਕ ਹੀ ਇੱਧਰੋਂ ਸਾਡੀ ਬੱਸ ਆ ਰਹੀ, ਇਹਨਾਂ ਦੀ ਬੱਸ ਆ ਰਹੀ ਸੀ ਸਿੱਧੂ, ਤੇ ਉਹਦੇ ਥੱਲੇ ਆ ਗਈ ਹੈ ਜੀ ਮਾਤਾ।
ਬੱਸ ਸਟੈਂਡ ਜੀਰਾ ਵਿਖੇ ਉਸ ਸਮੇਂ ਇੱਕ ਦਰਦਨਾਕ ਹਾਦਸਾ ਵਾਪਰ ਗਿਆ, ਜਦੋਂ ਇੱਕ 73 ਸਾਲ ਦੀ ਬਜ਼ੁਰਗ ਮਹਿਲਾ ਇੱਕ ਪ੍ਰਾਈਵੇਟ ਬੱਸ ਦੀ ਚਪੇਟ 'ਚ ਆ ਗਈ ਅਤੇ ਗੰਭੀਰ ਰੂਪ 'ਚ ਜ਼ਖਮੀ ਹੋ ਗਈ। ਜਾਣਕਾਰੀ ਦਿੰਦਿਆਂ ਬੱਸ ਯੂਨੀਅਨ ਦੇ ਪ੍ਰਧਾਨ ਨੇ ਦੱਸਿਆ ਕਿ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਹੈ, ਜੋ ਕਿ ਬੱਸ ਸਟੈਂਡ ਜੀਰਾ ਵਿਖੇ ਐਂਟਰੀ ਹੋਈ ਤਾਂ ਅਚਾਨਕ ਇੱਕ ਬਜ਼ੁਰਗ ਮਹਿਲਾ ਬੱਸ ਦੇ ਨਾਲ ਟਕਰਾ ਗਈ ਅਤੇ ਬੱਸ ਦੇ ਟਾਇਰਾਂ ਹੇਠਾਂ ਆ ਗਈ। ਇਸ ਹਾਦਸੇ ਵਿੱਚ ਇਹ ਬਜ਼ੁਰਗ ਮਹਿਲਾ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਈ, ਜਿਸ ਨੂੰ ਸਿਵਲ ਹਸਪਤਾਲ ਜੀਰਾ ਵਿਖੇ ਪਹੁੰਚਾਇਆ ਗਿਆ। ਸਿਵਲ ਹਸਪਤਾਲ ਜੀਰਾ ਵਿਖੇ ਤਾਇਨਾਤ ਡਾਕਟਰ ਮਨਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਕੋਲ ਇੱਕ 73 ਸਾਲ ਦੀ ਬਜ਼ੁਰਗ ਮਹਿਲਾ, ਜੋ ਕਿ ਗੰਭੀਰ ਰੂਪ 'ਚ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਜੀਰਾ ਵਿਖੇ ਪਹੁੰਚੀ ਸੀ, ਜਿਸ ਨੂੰ ਉਹਨਾਂ ਵੱਲੋਂ ਮੁੱਢਲੀ ਸਹਾਇਤਾ ਦੇਣ ਉਪਰੰਤ ਫਰੀਦਕੋਟ ਮੈਡੀਕਲ ਕਾਲਜ ਵਿੱਚ ਰੈਫਰ ਕਰ ਦਿੱਤਾ। ਜ਼ਖਮੀ ਮਹਿਲਾ ਦੀ ਪਹਿਚਾਣ ਮਿਲੇ ਕੋਲੋਂ ਆਧਾਰ ਕਾਰਡ ਤੋਂ ਹੋਈ ਹੈ, ਜਿਸ ਵਿੱਚ ਉਸ ਦਾ ਨਾਮ ਅਮੀਰਾ ਬਾਈ ਪਤਨੀ ਬੰਤਾ ਸਿੰਘ ਅਤੇ ਉਹ ਫਾਜ਼ਿਲਕਾ ਦੇ ਪਿੰਡ ਦੀ ਰਹਿਣ ਵਾਲੀ ਹੈ।
ਕੰਮ ਕਰਦੇ ਹੋ, ਉਹ ਜਿਹੜਾ ਹਾਦਸਾ ਹੋਇਆ, ਕੀ ਹੋਇਆ?
ਮੈਂ ਗੁਰਦੀਪ ਸਿੰਘ, ਪ੍ਰਧਾਨ ਬੱਸ ਯੂਨੀਅਨ ਜੀਰਾ। ਮੈਂ ਆਪਣੀਆਂ ਬੱਸਾਂ ਚੱਲਦੀਆਂ ਜੀ ਜੀਰੇ, ਤੇ ਬੱਸ ਸਟੈਂਡ ਦੇ ਵਿੱਚ ਹਾਦਸਾ ਇਹ ਹੋਇਆ ਕਿ ਬੱਸ ਆ ਰਹੀ ਸੀ ਆਪਣੀ ਸਿੱਧੂ ਕੰਪਨੀ ਦੀ ਬੱਸ ਸਟੈਂਡ ਤੇ, ਮਾਤਾ ਨੇ ਚੜ੍ਹਨਾ ਸੀ ਕਿਤੇ ਆਧਾਰ ਕਾਰਡ ਵਾਲੀ ਬੱਸ ਤੇ, ਤੇ ਉਹਨੇ ਜਦੋਂ ਆਧਾਰ ਕਾਰਡ ਵਾਲੀ ਬੱਸ ਦੇਖੀ ਤਾਂ ਭੱਜ ਕੇ ਉਧਰ ਨੂੰ ਦੌੜੀ ਤੇ ਉਹ ਅਚਾਨਕ ਹੀ ਇੱਧਰੋਂ ਸਾਡੀ ਬੱਸ ਆ ਰਹੀ, ਇਹਨਾਂ ਦੀ ਬੱਸ ਆ ਰਹੀ ਸੀ ਸਿੱਧੂ, ਤੇ ਉਹਦੇ ਥੱਲੇ ਆ ਗਈ ਹੈ ਜੀ ਮਾਤਾ। ਥੱਲੇ ਆਉਣ ਕਰਕੇ ਉਹਦੀਆਂ ਲੱਤਾਂ ਨੂੰ ਮਤਲਬ ਪੀਹ ਦੇ ਵਿੱਚ ਜਿਵੇਂ ਕਹਿ ਲਓ ਕਿ ਲੱਤਾਂ ਟੁੱਟ ਗਈਆਂ ਉਹਦੀਆਂ, ਤੇ ਘਬਰਾਹਟ ਦੇ ਵਿੱਚ ਆ ਗਈ ਮਾਤਾ। ਉਹਨੇ ਇੱਧਰ ਸਾਡੀ ਬੱਸ ਵੇਖੀ ਨਹੀਂ, ਚੜ੍ਹਨਾ ਸੀ ਉਹਨੇ ਆਧਾਰ ਕਾਰਡ ਵਾਲੀ ਬੱਸ ਤੇ, ਤੇ ਫਟਾਫਟ ਇੱਧਰ ਨੂੰ ਘੁੰਮੀ ਜਦੋਂ ਤੇ ਉਹ ਥੱਲੇ ਆ ਗਈ ਹੈ ਜੀ। ਬਾਕੀ ਐਂਬੂਲੈਂਸ ਬਹੁਤ ਲੇਟ ਆਈ ਹੈ।
Year old female patient ਲੈ ਕੇ ਆਈ ਸੀ 108 ਨੰਬਰ ਵਾਲੇ, ਜਿਹਦੇ ਬਾਰੇ ਪਤਾ ਚੱਲਿਆ ਕਿ ਬੱਸ ਸਟੈਂਡ ਦੇ ਕੋਲ ਐਕਸੀਡੈਂਟ ਹੋਇਆ, ਸ਼ਾਇਦ ਬੱਸ ਦੇ ਟਾਇਰ ਦੇ ਥੱਲੇ ਆਏ ਹੈਗੇ ਮਾਤਾ ਜੀ ਤੇ ਡੀਗਲਵਿੰਗ ਇੰਜਰੀ ਹੈ ਦੋਨਾਂ ਲੋਅਰ ਲਿੰਬਸ ਤੇ। ਪੇਸ਼ੈਂਟ ਨੂੰ ਅਸੀਂ ਇਨੀਸ਼ੀਅਲ ਟ੍ਰੀਟਮੈਂਟ ਦੇ ਦਿੱਤਾ ਹੈਗਾ, ਹੁਣ ਅਸੀਂ ਇਹਨੂੰ ਫਰੀਦਕੋਟ ਰੈਫਰ ਕਰ ਰਹੇ ਹਾਂ।
ਸਰ, ਕਿੰਨੀ ਕੁ ਉਮਰ ਦੇ ਪੇਸ਼ੈਂਟ?
73 ਇਅਰ, ਆਧਾਰ ਕਾਰਡ ਤੋਂ ਪਤਾ ਲੱਗਿਆ।